ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। BJP ਦੇ ਪ੍ਰਚਾਰ ਦੇ ਲਈ 40 ਵੱਡੇ ਭਾਜਪਾ ਦੇ ਆਗੂ ਹੁਣ ਪੰਜਾਬ ਵਿੱਚ ਆਣਗੇ। ਕਿਹੜੇ-ਕਿਹੜੇ ਭਾਜਪਾ ਦੇ ਆਗੂ ਪੰਜਾਬ ਵਿੱਚ ਆਣਗੇ, ਤੁਹਾਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ ਵੀ ਕਿਹੜੇ-ਕਿਹੜੇ ਭਾਜਪਾ ਦੇ ਜਿਹੜੇ ਵੱਡੇ ਆਗੂ ਹੈ ਉਹ ਹੁਣ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਭਾਜਪਾ ਦੇ ਉਹ ਹੁਣ ਪੰਜਾਬ ਆ ਰਹੇ ਨੇ ਅਤੇ ਇੱਕ ਵਾਰ ਪੰਜਾਬ ਦੇ ਵਿੱਚ ਪੂਰੇ ਰੌਣਕ ਮੇਲਾ ਵੀ ਲੱਗੇਗਾ, ਕਿਉਂਕਿ ਭਾਜਪਾ ਦੇ ਆਗੂਆਂ ਦਾ ਵਿਰੋਧ ਵੀ ਕਿਸਾਨਾਂ ਵੱਲੋਂ ਹੋ ਸਕਦਾ ਹੈ। ਤੇ ਪਹਿਲਾਂ ਆਪਾਂ ਤੁਹਾਨੂੰ 40 ਦੇ 40 ਜਿਹੜੇ ਹੈ ਭਾਜਪਾ ਦੇ ਆਗੂ ਆਣਗੇ, ਉਹਨਾਂ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਵੀ ਦਵਾਂਗੇ। ਪਹਿਲਾਂ ਕੁਝ ਜਿਹੜੇ ਲੋਕ ਹੈ ਉਹ ਜ਼ਰੂਰ ਜੁੜ ਜਾਣ, ਕਿਉਂਕਿ ਸਮੱਸਿਆ ਕੁਝ ਫੇਸਬੁੱਕ ਦੇ ਵਿੱਚ ਲਗਾਤਾਰ ਆ ਰਹੀ ਹੈ ਅਤੇ ਉਸ ਸਮੱਸਿਆ ਦੇ ਕਰਕੇ ਕੁਝ ਨਾ ਕੁਝ ਔਕੜ ਜਿਹੜੀ ਜ਼ਰੂਰ ਸੋਸ਼ਲ ਮੀਡੀਆ ਤੇ ਪੈਦਾ ਹੋ ਰਹੀ ਹੈ ਅਤੇ ਕੁਝ ਲੋਕ ਜਿਹੜੇ ਆ ਉਹ ਜ਼ਰੂਰ ਜੁੜ ਜਾਣ। ਫਿਰ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਭਾਜਪਾ ਦੇ ਆਗੂ ਹੈ ਜਿਹੜੇ ਉਹ ਪੰਜਾਬ ਵਿੱਚ ਆਣਗੇ ਅਤੇ ਪੰਜਾਬ ਦੇ ਵਿੱਚ ਕਾਫੀ ਰੈਲੀਆਂ ਵੀ ਜਿਹੜੀਆਂ ਉਹਨਾਂ ਵੱਲੋਂ ਕੀਤੀਆਂ ਜਾਣਗੀਆਂ। ਫਿਲਹਾਲ ਜਿਹੜੀ ਸਮੱਸਿਆ ਫੇਸਬੁੱਕ ਤੇ ਕੁਝ ਆ ਰਹੀ ਹੈ, ਕਿਉਂਕਿ ਨੋਟੀਫਿਕੇਸ਼ਨ ਉਹ ਬੰਦ ਹੋਇਆ ਹੋਇਆ ਹੈ ਤੇ ਇਸ ਕਰਕੇ 2, 4, 5, 7 ਜਿਹੜੇ ਦੋਸਤ ਮਿੱਤਰ ਹੈ ਉਹ ਫੇਸਬੁੱਕ 'ਚ ਪਹਿਲਾਂ ਜੁੜ ਜਾਣ। ਫਿਰ ਉਸ ਤੋਂ ਬਾਅਦ ਜਿਹੜੀ ਆਪਾਂ ਗੱਲਬਾਤ ਕਰਕੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਹੜੇ-ਕਿਹੜੇ ਭਾਜਪਾ ਦੇ ਆਗੂ ਹੈ ਜਿਹੜੇ ਉਹ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਣਗੇ। ਸਭ ਤੋਂ ਪਹਿਲੇ ਨੰਬਰ ਤੇ ਨਾਮ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਦਾਸ ਮੋਦੀ, ਜਿਹੜੇ ਹੈ ਉਹ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਉਣਗੇ ਅਤੇ ਇਸ ਤੋਂ ਇਲਾਵਾ ਹੋਰ ਵੀ ਅਮਿਤ ਸ਼ਾਹ ਵੀ ਜਿਹੜੇ ਹੈ ਉਹ ਚੋਣ ਪ੍ਰਚਾਰ ਕਰਨ ਦੇ ਲਈ ਹੁਣ ਪੰਜਾਬ ਦੇ ਵਿੱਚ ਆਣਗੇ ਅਤੇ ਐਕਟਰ ਵੀ ਕਾਫੀ ਜਿਹੜੇ ਆ ਪੰਜਾਬ ਦੇ ਵਿੱਚ ਆਣਗੇ, ਜਿਨ੍ਹਾਂ ਦੇ ਵਿੱਚ ਹੇਮਾ ਮਾਲਿਨੀ ਅਤੇ ਹੋਰ ਵੀ ਕਾਫੀ ਕਲਾਕਾਰ ਹੈ ਜਿਹੜੇ ਬੰਬੇ ਤੋਂ, ਉਹ ਵੀ ਭਾਜਪਾ ਦੇ ਪ੍ਰਚਾਰ ਦੇ ਲਈ ਪੰਜਾਬ ਆਉਣਗੇ। ਅਤੇ ਤੁਹਾਨੂੰ ਬਰੀਕੀ ਦੇ ਨਾਲ ਜਾਣਕਾਰੀ ਦੇ ਦਈਏ ਕਿ ਕਿਹੜੇ-ਕਿਹੜੇ ਭਾਜਪਾ ਦੇ ਆਗੂ ਜੋ 40 ਨੇ ਉਹ ਕਿਹੜੇ-ਕਿਹੜੇ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਣਗੇ। ਤੇ ਸਭ ਤੋਂ ਪਹਿਲਾਂ ਜਿਹੜਾ ਨਾਮ ਹੈ ਸ਼੍ਰੀ ਨਰਿੰਦਰਾ ਮੋਦੀ ਜੀ, ਮੋਦੀ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਉਣਗੇ। ਇਸ ਤੋਂ ਇਲਾਵਾ ਸ਼੍ਰੀ ਜਗਤ ਪ੍ਰਕਾਸ਼ ਨੱਡਾ, ਉਹ ਵੀ ਜਿਹੜੇ ਆ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਣਗੇ। ਸ਼੍ਰੀ ਰਾਜਨਾਥ ਸਿੰਘ, ਉਹ ਵੀ ਜਿਹੜੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਉਣਗੇ। ਇਸ ਤੋਂ ਇਲਾਵਾ ਅਮਿਤ ਸ਼ਾਹ। ਅਮਿਤ ਸ਼ਾਹ ਵੀ ਚੋਣ ਪ੍ਰਚਾਰ ਕਰਨ ਦੇ ਲਈ ਪੰਜਾਬ ਦੇ ਵਿੱਚ ਆਣਗੇ ਅਤੇ ਨਿਤਿਨ ਗਡਕਰੀ ਇਹ ਵੀ ਤੇ ਨਾਲ ਹੀ ਯੋਗੀ ਅਦਿੱਤਿਆਨਾਥ, ਇਹ ਵੀ ਜਿਹੜੇ ਆ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਣਗੇ, ਜਿਸ ਦੀ ਲਿਸਟ ਭਾਜਪਾ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਨਾਇਬ ਸਿੰਘ ਸੈਣੀ, ਇਹ ਵੀ ਪੰਜਾਬ ਦੇ ਵਿੱਚ ਆਉਣਗੇ। ਸ਼੍ਰੀ ਸੌਦਾਨ ਸਿੰਘ, ਸ਼੍ਰੀ ਸੁਨੀਲ ਜਾਖੜ, ਸ਼੍ਰੀਮਤੀ ਸਮ੍ਰਿਤੀ ਇਰਾਨੀ, ਗਜਿੰਦਰ ਸਿੰਘ ਸ਼ੇਖਾਵਤ, ਸਰਦਾਰ ਹਰਦੀਪ ਸਿੰਘ ਪੁਰੀ, ਸ਼੍ਰੀ ਅਨੁਰਾਗ ਠਾਕੁਰ, ਸ਼੍ਰੀ ਸੋਮ ਪ੍ਰਕਾਸ਼, ਸ਼੍ਰੀ ਅਰਜੁਨ ਰਾਮ ਮੇਘਵਾਲ, ਡਾਕਟਰ ਜਤਿੰਦਰਾ ਸਿੰਘ, ਸ਼੍ਰੀ ਵਿਜੇ ਰੂਪਾਨੀ, ਡਾਕਟਰ ਨਰਿੰਦਰਾ ਸਿੰਘ ਰੈਣਾ, ਕੈਪਟਨ ਅਮਰਿੰਦਰ ਸਿੰਘ, ਸ਼੍ਰੀ ਮਨੋਹਰ ਲਾਲ ਖੱਟਰ, ਸ਼੍ਰੀ ਮਨੋਰੰਜਨ ਕਾਲੀਆ, ਸ਼੍ਰੀਮਤੀ ਹੇਮਾ ਮਾਲਿਨੀ, ਸਰਦਾਰ ਚਰਨਜੀਤ ਸਿੰਘ ਅਟਵਾਲ, ਸ਼੍ਰੀ ਅਸ਼ਵਨੀ ਸ਼ਰਮਾ, ਸ਼੍ਰੀ ਅਵਿਨਾਸ਼ ਰਾਏ ਖੰਨਾ, ਸਰਦਾਰ ਹਰਜੀਤ ਸਿੰਘ ਗਰੇਵਾਲ, ਸਰਦਾਰ ਮਨਜਿੰਦਰ ਸਿੰਘ ਸਿਰਸਾ, ਸ਼੍ਰੀ ਮਨੋਜ ਤਿਵਾਰੀ, ਜੋ ਕਿ ਕਾਫੀ ਮਸ਼ਹੂਰ ਕਲਾਕਾਰ ਨੇ, ਉਹ ਵੀ ਪੰਜਾਬ ਆਣਗੇ। ਇਸ ਤੋਂ ਇਲਾਵਾ ਸ਼੍ਰੀ ਸ਼ਵੇਤ ਮਲਿਕ, ਸਰਦਾਰ ਕੇਵਲ ਸਿੰਘ ਢਿੱਲੋਂ, ਸ਼੍ਰੀ ਵਿਜੇ ਸਾਂਪਲਾ, ਸ਼੍ਰੀ ਜੰਗੀ ਲਾਲ ਮਹਾਜਨ, ਸਰਦਾਰ ਮਨਪ੍ਰੀਤ ਸਿੰਘ ਬਾਦਲ, ਸਰਦਾਰ ਫਤਿਹਜੰਗ ਸਿੰਘ ਬਾਜਵਾ, ਜੋ ਕਿ ਫਤਿਹ ਪ੍ਰਤਾਪ ਸਿੰਘ ਬਾਜਵਾ ਦੇ ਭਰਾ ਨੇ, ਉਹਨਾਂ ਨੂੰ ਵੀ ਚੋਣ ਪ੍ਰਚਾਰ ਦੇ ਲਈ ਟੀਮ ਮੈਂਬਰ 'ਚ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਸ਼੍ਰੀ ਅਸ਼ਵਨੀ ਸੇਖੜੀ, ਸ਼੍ਰੀ ਰਵੀ ਕਿਸ਼ਨ, ਜੋ ਕਿ ਅਦਾਕਾਰ ਨੇ, ਉਹ ਵੀ ਜਿਹੜੇ ਪੰਜਾਬ ਆਣਗੇ ਚੋਣਾਂ ਦੇ ਲਈ। ਸ਼੍ਰੀ ਦਿਨੇਸ਼ ਲਾਲ ਯਾਦਵ, ਉਸ ਤੋਂ ਬਾਅਦ ਸ਼੍ਰੀਮਤੀ ਪ੍ਰੀਤੀ ਸਪਰੂ, ਸ਼੍ਰੀ ਮੰਥੀਰੀ ਸ਼੍ਰੀ ਨਿਵਾਸਲੂ, ਇਹ ਵੀ ਜਿਹੜੇ ਹੈ ਪੰਜਾਬ ਦੇ ਵਿੱਚ ਆਣਗੇ ਅਤੇ ਭਾਜਪਾ ਦੀ ਮਜ਼ਬੂਤੀ ਦੇ ਲਈ ਚੋਣ ਪ੍ਰਚਾਰ ਕਰਨਗੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਜਿਹੜੇ ਆ ਪੰਜਾਬ ਆਣਗੇ। ਇਸ ਤੋਂ ਪਹਿਲਾਂ ਵੀ ਜਦੋਂ ਕਾਫੀ ਦੇਰ ਪਹਿਲਾਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੀਗੇ, ਉਸ ਵਕਤ ਵੀ ਜਿਹੜੇ ਮੋਦੀ ਸਾਹਿਬ ਪੰਜਾਬ ਆਏ ਸੀ ਤੇ ਉਹਨਾਂ ਨੂੰ ਫੇਰੀ ਤੋਂ ਵਾਪਸ ਮੋੜਿਆ ਗਿਆ ਸੀ। ਅਤੇ ਰਵਨੀਤ ਸਿੰਘ ਬਿੱਟੂ ਦਾ ਹੁਣ ਕੁਝ ਦਿਨ ਪਹਿਲਾਂ ਇੱਕ ਬਿਆਨ ਵੀ ਆਇਆ ਸੀ ਕਿ ਜਿਹੜੇ ਮੋਦੀ ਜੀ ਨੂੰ ਉਸ ਵਕਤ ਮੋੜਿਆ ਗਿਆ ਸੀ ਤੇ ਉਹ ਪੰਜਾਬ ਦੇ ਲਈ ਸਪੈਸ਼ਲ ਪੈਕੇਜ ਵੀ ਲੈ ਕੇ ਆਏ ਸਨ। ਸਾਡੇ ਨਾਲ ਕਾਫੀ ਦੋਸਤ ਮਿੱਤਰ ਜੁੜੇ ਹੋਏ ਨੇ, ਅਰਜੁਨ ਸਿੰਘ ਜੀ ਵੀ, ਤਰੁਣ ਕੌਸ਼ਲ ਜੀ ਤੇ ਹੋਰ ਵੀ ਕਾਫੀ ਫੇਸਬੁੱਕ ਫਰੈਂਡ ਜੁੜੇ ਹੋਏ ਨੇ।
ਜਿਹੜੇ ਕਿ ਜੈ ਸ਼੍ਰੀ ਰਾਮ ਲਿਖ ਰਹੇ ਨੇ। ਜੈ ਸ਼੍ਰੀ ਰਾਮ ਜੀ। ਅਤੇ ਤੁਹਾਨੂੰ ਇਹ ਜਾਣਕਾਰੀ ਅਸੀਂ ਦੇਣੀ ਸੀਗੀ ਕਿ ਭਾਜਪਾ ਵੱਲੋਂ ਸਟਾਰ ਪ੍ਰਚਾਰਕਾਂ ਦੀ ਸੂਚੀ ਪੰਜਾਬ ਦੇ ਲਈ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਨਰਿੰਦਰ ਦਾਸ ਮੋਦੀ, ਅਮਿਤ ਸ਼ਾਹ, ਸ਼ੇਖਾਵਤ ਜੀ, ਹੇਮਾ ਮਾਲਿਨੀ, ਅਨੁਰਾਗ ਠਾਕੁਰ ਸਮੇਤ 40 ਦੇ ਕਰੀਬ ਜੋ ਭਾਜਪਾ ਦੇ ਵੱਡੇ ਆਗੂ ਨੇ, ਉਹਨਾਂ ਨੂੰ ਪੰਜਾਬ ਦੀ ਕਮਾਨ ਸੌਂਪੀ ਗਈ ਹੈ ਅਤੇ ਉਹ ਹੁਣ ਭਾਜਪਾ ਦੀ ਮਜ਼ਬੂਤੀ ਦੇ ਲਈ ਲਗਾਤਾਰ ਪੰਜਾਬ ਦੇ ਵਿੱਚ ਆਣਗੇ ਅਤੇ ਉਹਨਾਂ ਦੀਆਂ ਵੱਡੀਆਂ ਵੱਡੀਆਂ ਰੈਲੀਆਂ ਵੀ ਪੰਜਾਬ ਵਿੱਚ ਹੋਣਗੀਆਂ। ਤੇ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇੱਕ ਰੈਲੀ ਕੁਰਾਲੀ ਦੇ ਵਿੱਚ ਤੇ ਇੱਕ ਰੈਲੀ ਨਵਾਂ ਗਰਾਉਂ ਦੇ ਵਿੱਚ ਵੀ ਹੋ ਸਕਦੀ ਹੈ। ਭਾਜਪਾ ਦੀ ਵੱਡੀ ਰੈਲੀ ਹੋ ਸਕਦੀ ਹੈ ਤੇ ਇਸ ਦੇ ਵਿੱਚ ਭਾਜਪਾ ਦੇ ਵੱਡੇ ਆਗੂ ਆਉਣਗੇ। ਅਤੇ ਹੋਰ ਵੀ ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ ਤਾਂ ਅੱਜ ਕਾਫੀ ਨੋਮੀਨੇਸ਼ਨ ਭਰੇ ਗਏ ਨੇ ਅਤੇ ਉਹਨਾਂ ਕਿੰਨੇ ਟੋਟਲ ਉਮੀਦਵਾਰ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਹੇ ਨੇ, ਅਸੀਂ ਉਹਨਾਂ ਦੇ ਬਾਰੇ ਵੀ ਆਪਾਂ ਕੱਲ ਜਾਣਕਾਰੀ ਦਵਾਂਗੇ। ਤੇ ਲਗਾਤਾਰ ਆਪਾਂ ਇਹ ਵੀ ਜਾਣਕਾਰੀ ਦਵਾਂਗੇ ਕਿ ਕਿਹੜੇ ਉਮੀਦਵਾਰ ਕੋਲ ਕਿੰਨੀ ਪ੍ਰਾਪਰਟੀ ਹੈ ਅਤੇ ਕਿੰਨੇ ਪੈਸੇ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਹਨ ਅਤੇ ਕਿਹੜਾ ਉਮੀਦਵਾਰ ਹੈ। ਇੱਥੇ ਵੀ ਵਿਚਾਰ ਚਰਚਾ ਕਰਾਂਗੇ ਕਿ ਕਿਹੜਾ ਉਮੀਦਵਾਰ ਜਿਹੜਾ ਉਹ ਅੱਗੇ ਚੱਲ ਰਿਹਾ ਜਾਂ ਫਿਰ ਉਹ ਪਿੱਛੇ ਚੱਲ ਰਿਹਾ, ਕਿਉਂਕਿ ਰਾਜਨੀਤੀ ਦੇ ਵਿੱਚ ਉਤਾਰ ਚੜ੍ਹਾਵ ਜਿਹੜਾ ਉਹ ਰੋਜ਼ ਆਉਂਦਾ ਰਹਿੰਦਾ ਹੈ ਅਤੇ ਉਤਾਰ ਚੜ੍ਹਾਵ ਕਰਕੇ ਕੋਈ ਵੀ ਰਾਜਨੀਤਿਕ ਲੀਡਰ ਕਦੇ ਅੱਗੇ ਹੋ ਜਾਂਦਾ, ਕਦੇ ਪਿੱਛੇ ਹੋ ਜਾਂਦਾ। ਅਤੇ ਜ਼ਰੂਰ ਇਸੀ ਗੱਲ ਨੂੰ ਲੈ ਕੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਅਤੇ ਗੱਲਬਾਤ ਵੀ ਕਰਾਂਗੇ ਕਿ ਕਿਹੜਾ ਲੀਡਰ ਹੈ ਜਿਹੜਾ ਇਸ ਵਕਤ ਅੱਗੇ ਚੱਲ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕੀ ਲੱਗਦਾ ਹੈ ਵੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਿਹੜੀ ਰਾਜਨੀਤਿਕ ਪਾਰਟੀ ਹੈ ਜਿਹੜੀ ਜਿੱਤ ਸਕਦੀ ਹੈ। ਪਰ ਫਿਲਹਾਲ ਜੋ ਬੀਜੇਪੀ ਵੱਲੋਂ 40 ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਉਹਦਾ ਦੇ ਨਾਲ ਬੀਜੇਪੀ ਨੂੰ ਕਾਫੀ ਮਜ਼ਬੂਤੀ ਮਿਲ ਸਕਦੀ ਹੈ ਅਤੇ ਕਿਸਾਨਾਂ ਦਾ ਵਿਰੋਧ ਵੀ ਉਹਨਾਂ ਨੂੰ ਝੱਲਣਾ ਪੈ ਸਕਦਾ ਹੈ। ਇਹ ਤਾਂ ਹੁਣ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਆਖਰ ਕੌਣ ਜਿੱਤੇਗਾ ਅਤੇ ਕੌਣ ਹਾਰੇਗਾ। ਪਰ ਫਿਲਹਾਲ ਜਿਹੜੀ ਹੈ ਇਸ ਵਾਰ ਸਾਇਲੈਂਟ ਵੋਟ ਸ਼੍ਰੀ ਰਾਮ ਦੇ ਨਾਮ ਤੇ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਸਾਡੇ ਨਾਲ ਅਭਿਸ਼ੇਕ ਗੁਪਤਾ ਜੀ ਵੀ ਜੁੜੇ ਹੋਏ ਨੇ, ਤਰੁਣ ਕੌਸ਼ਲ ਜੀ ਵੀ ਜੁੜੇ ਹੋਏ ਨੇ, ਜੋ ਕਿ ਲਗਾਤਾਰ ਕਹਿ ਰਹੇ ਨੇ ਕਿ ਭਾਜਪਾ ਇਸ ਸੀਟ ਤੋਂ ਜਿੱਤੇਗੀ। ਪਰ ਫਿਲਹਾਲ ਇਹ ਮੁਕਾਬਲਾ ਕਾਫੀ ਜਿਹੜਾ ਵਧੀਆ ਬਣਿਆ ਹੋਇਆ ਤੇ ਜਿਵੇਂ ਜਿਵੇਂ ਮੁਕਾਬਲਾ ਨੇੜੇ ਚੱਲੇਗਾ, ਉਸੇ ਤਹਿਤ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਬੜੇ ਬੜੇ ਲੀਡਰ ਵੀ ਪੰਜਾਬ ਆਉਣਗੇ ਅਤੇ ਕਾਂਗਰਸ ਪਾਰਟੀ ਦੇ ਵੀ ਵੱਡੇ ਲੀਡਰ ਪੰਜਾਬ ਆਉਣਗੇ ਅਤੇ ਆਮ ਆਦਮੀ ਪਾਰਟੀ ਦੇ ਵੀ ਵੱਡੇ ਲੀਡਰ ਜੋ ਹੈ ਉਹ ਵੀ ਪੰਜਾਬ ਆਉਣਗੇ ਅਤੇ ਹਰ ਇੱਕ ਰਾਜਨੀਤਿਕ ਪਾਰਟੀ ਆਪਣਾ ਜ਼ੋਰ ਲਗਾਵੇਗੀ ਤਾਂ ਕਿ ਸੀਟ ਜਿੱਤ ਸਕੀਏ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜੋ ਭਾਜਪਾ ਵੱਲੋਂ 40 ਜਿਹੜੇ ਹੈ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਉਹ ਤੁਹਾਨੂੰ ਕਿਵੇਂ ਲੱਗੀ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ, ਅਮਿਤ ਸ਼ਾਹ, ਸ਼ੇਖਾਵਤ ਜੀ, ਹੇਮਾ ਮਾਲਿਨੀ, ਅਨੁਰਾਗ ਠਾਕੁਰ ਅਤੇ ਕੈਪਟਨ ਅਮਰਿੰਦਰ ਸਿੰਘ ਅਤੇ ਮਨਪ੍ਰੀਤ ਬਾਦਲ ਤੋਂ ਇਲਾਵਾ ਹੋਰ ਵੀ ਵੱਡੇ ਨਾਮ ਜੋ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਕਮੈਂਟ ਕਰਕੇ ਜ਼ਰੂਰ ਤੁਸੀਂ ਇਹ ਜਾਣਕਾਰੀ ਦਿਓ ਕਿ ਤੁਹਾਨੂੰ ਕਿਵੇਂ ਲੱਗੀ ਭਾਜਪਾ ਦੀ ਸਟਾਰ ਪ੍ਰਚਾਰਕਾਂ ਦੀ ਸੂਚੀ। ਧੰਨਵਾਦ ਜੀ। ਕੱਲ ਫੇਰ ਆਪਾਂ ਨਵੀਂ ਅਪਡੇਟ ਲੈ ਕੇ ਆਵਾਂਗੇ ਅਤੇ ਉਹਨਾਂ ਵਿੱਚ ਆਪਾਂ ਗੱਲਬਾਤ ਕਰਾਂਗੇ ਕਿਹੜੇ-ਕਿਹੜੇ ਵਿਅਕਤੀਆਂ ਵੱਲੋਂ ਨੋਮੀਨੇਸ਼ਨ ਫਾਈਲ ਕੀਤਾ ਗਿਆ ਅਤੇ ਕਿੰਨੀ ਉਹਨਾਂ ਕੋਲ ਜਾਇਦਾਦ ਹੈ ਅਤੇ ਉਹਨਾਂ ਦੇ ਕੋਲ ਕਿੰਨਾ ਬੈਂਕ ਬੈਲੈਂਸ ਹੈ। ਉਹ ਸਾਰੀ ਗੱਲਬਾਤ ਵੀ ਆਪਾਂ ਕੱਲ ਦੀ ਵੀਡੀਓ 'ਚ ਕਰਾਂਗੇ, ਇੱਕ ਲੀਡਰ ਨੂੰ ਲੈ ਕੇ ਉਹ ਗੱਲਬਾਤ ਕਰਾਂਗੇ। ਧੰਨਵਾਦ ਜੀ।